ਨਾ ਕਰੋ। ਬੈਠ ਬੈਠ ਬਾਈ ਜੀ, ਬਹਿ ਜਾ ਯਾਰ, ਫਿਰ ਕੀ ਹੋ ਗਿਆ? ਦੈਨਿਕ ਸਵੇਰਾ, ਤੂੰ ਕਿਸਾਨ ਨਹੀਂ?
ਉਹ ਦੇਤਵਾਲ ਆ, ਦੇਤਵਾਲ ਸਾਹਿਬ, ਆ ਟਰੈਕਟਰ ਜਿਹੜਾ ਪਰਲੇ ਟਰੈਕਟਰ ਪਰਲੇ ਪਾਸੇ ਲੈ ਜਾਓ।
ਬੈਠ। ਅੱਛਾ ਬਈ, ਗੱਲ ਇਹ ਹੈ, ਉਹ ਸਾਰੇ ਕਿਸਾਨਾਂ ਦੀ ਹਮਾਇਤ ਤੇ ਆਏ ਹੋ? ਲੱਗਦਾ ਨਹੀਂ ਹੈ। ਕਈਆਂ ਨੂੰ, ਕਈ ਥੱਕੇ ਪਏ ਐ, ਕਈ ਭਿੱਜੇ ਪਏ ਐ, ਕਈ ਉਦਾਸ ਐ। ਮੈਨੂੰ ਲੱਗਿਆ ਨਹੀਂ ਕਿ ਕਿਸਾਨਾਂ ਦੀ ਹਮਾਇਤ ਤੇ ਆਏ ਹੋ। ਆ ਥੱਲੇ ਜਿਹੜਾ ਕਿਸਾਨ ਸੀਗਾ ਪੰਜਾਬ ਦਾ, ਉਹਨੇ ਜਦੋਂ ਮੋਦੀ ਦਾ ਮੂੰਹ ਮੋੜਿਆ ਤੇ ਉਹ ਬਾਰਾਂ ਚੌਦਾਂ ਮਹੀਨੇ ਉਹ ਤਪਦੀ ਧੁੱਪ ਦੇ ਵਿੱਚ ਤੇ ਮੀਂਹਾਂ ਦੇ ਵਿੱਚ। ਉਹ ਬਾਈ, ਕੋਈ ਗੱਲ ਨਹੀਂ, ਇਹ ਬਾਅਦ ਚ ਵੰਡ ਦਿਓ। ਹੈਲੋ, ਉਹ ਯਾਰ ਛੱਡੋ ਯਾਰ, ਬਾਅਦ ਚ ਵੰਡ ਲਾਂਗੇ, ਕੋਈ ਗੱਲ, ਐਡਾ ਕੋਈ ਇਹ ਜ਼ਰੂਰੀ ਕੰਮ ਨਹੀਂ ਆ ਵੰਡਣਾ। ਆ ਥੱਲੇ ਰੱਖੋ ਯਾਰ, ਕੋਈ ਨਹੀਂ। ਉਹ ਤਪਦੀ ਧੁੱਪ ਦੇ ਵਿੱਚ, ਮੀਂਹ ਚ, ਗਰਮੀ ਚ ਸੜਦਾ ਰਿਹਾ ਤੇ ਫੇਰ ਤੁਹਾਡੀ ਲੜਾਈ ਲੜ ਕੇ ਮੁੜ ਵਾਪਸ ਆਇਆ। ਸੱਤ ਸੌ ਕਿਸਾਨ ਉਹਨਾਂ ਨੇ ਸ਼ਹੀਦ ਕਰਾਏ, ਆਪਦੀਆਂ ਮਾਵਾਂ ਦੀ ਸ਼ਹਾਦਤ ਦਿੱਤੀ, ਆਪਦੇ ਪਿਓ ਦੀ ਸ਼ਹਾਦਤ ਦਿੱਤੀ ਔਰ ਨੌਜਵਾਨ ਆਪਦੇ ਭਰਾਵਾਂ ਦੀ ਸ਼ਹਾਦਤ ਦਿੱਤੀ। ਔਰ ਫੇਰ ਨਰਿੰਦਰ ਮੋਦੀ ਨੇ ਡਰਦੇ ਨੇ ਉਹ ਕਾਲੇ ਕਾਨੂੰਨਾਂ ਨੂੰ ਕੁਝ ਸਮੇਂ ਵਾਸਤੇ ਰੋਕ ਲਾਤੀ ਤੇ ਅੱਜ ਪੰਜਾਬ ਦੇ ਕਿਸਾਨ ਤੇ ਅੱਜ ਦੁਬਾਰਾ ਬਿਪਤਾ ਆਈ ਹੈ। ਇਹ ਮੀਂਹ ਹੈ ਭਾਵੇਂ ਝੱਖੜ ਹੈ, ਜਿਹਨੇ ਆਪਦੀ ਮਾਂ ਦਾ ਦੁੱਧ ਪੀਤਾ ਤੇ ਜਿਹੜਾ ਆਪਣੇ ਆਪ ਨੂੰ ਕਿਸਾਨ ਕਹਿੰਦਾ, ਉਹ ਮੀਂਹ ਤੋਂ ਡਰਦਾ ਤੇ ਗਰਮੀ ਤੋਂ ਤੇ ਪਿਆਸ ਤੋਂ ਡਰਦਾ ਨਹੀਂ ਹੋਣਾ ਚਾਹੀਦਾ। ਉਹਨੂੰ ਜਿੱਥੇ ਜਗ੍ਹਾ ਮਿਲਦੀ ਹੈ, ਉਹਦਾ ਕੁੜਤਾ ਪਜਾਮਾ ਗੰਦਾ ਹੋਣ ਤੋਂ ਉਹਨੂੰ ਡਰ ਨਹੀਂ ਲੱਗਣਾ ਚਾਹੀਦਾ, ਉਹਨੂੰ ਪੈਂਟ ਗੰਦੀ ਹੋਣ ਤੋਂ ਡਰ ਨਹੀਂ ਲੱਗਣਾ ਚਾਹੀਦਾ, ਉਹਨੂੰ ਬਹਿ ਜਾਣਾ ਚਾਹੀਦਾ। ਮੇਰੀ ਬੇਨਤੀ ਹੈ, ਸਾਡੀ ਜ਼ਮੀਨ ਸਾਡੀ ਮਾਂ, ਜਿਹੜਾ ਆਪਣੀ ਮਾਂ ਦੀ ਲੜਾਈ ਨਹੀਂ ਲੜ ਸਕਦਾ ਉਹ ਧੋਖੇਬਾਜ਼ ਤੇ ਗਦਾਰ ਵਿਅਕਤੀ ਹੈ, ਉਹਨੂੰ ਜਿਉਣ ਦਾ ਕੋਈ ਹੱਕ ਨਹੀਂ। ਮੇਰੀ ਬੇਨਤੀ ਹੈ, ਮੈਂ ਨਾਰਾ ਲਾਉਂਗਾ। ਹੈਲੋ,
ਆ ਬੀਬੀਆਂ ਬਹਿ ਜਾਣ, ਆ ਬੀਬੀ ਜੀ ਬਹਿ ਜਾਓ,
ਮੈਂ ਇੱਕ ਮਿੰਟ, ਮੈਂ ਨਾਰਾ ਲਾਉਂਗਾ।
ਬਹਿ ਜਾਓ, ਬਹਿ ਜਾਓ
ਸੁਖਜਿੰਦਰ ਰੰਧਾਵਾ ਜੀ ਵੀ ਆ ਗਏ। ਜਿਹੜਾ ਵਿਅਕਤੀ ਬੈਠਾ ਨਾ, ਉਹ ਆਪਦੀ ਮਾਂ ਨੂੰ ਪਿਆਰ ਨਹੀਂ ਕਰਦਾ। ਜਿਹੜਾ ਜਿਹੜਾ ਬੈਠਾ ਨਾ, ਉਹ ਆਪਣੀ ਮਾਂ ਨੂੰ ਨਿੱਕੀ ਜੀ ਚੰਗੀ ਤਰ੍ਹਾਂ ਬੈਠੋ ਚੌਂਕੜੀ ਮਾਰ ਕੇ।
ਬੀਬੀ ਜੀ, ਬਹਿ ਜਾਓ, ਬਹਿ ਜਾਓ। ਐਂ ਬਹਿ
ਬੀਬੀਓ, ਤੁਸੀਂ ਭੈਣੇ ਚਾਰ ਜਾਣੀਆਂ ਵਿੱਚ ਕਿਉਂ ਖੜੀਆਂ ਆ? ਬੀਬੀ ਜੀ ਨੂੰ ਰੋਕੋ। ਬੀਬੀ ਜੀ, ਤੁਹਾਡੇ ਮਗਰ ਬੰਦੇ ਬੈਠੇ, ਜ਼ਿਆਦਾ ਬਹਿ ਜਾਓ। ਲਓ ਬਈ, ਨਾਰੇ ਰੰਧਾਵਾ ਸਾਹਿਬ ਆਏ ਹੈ, ਜ਼ੋਰਦਾਰ ਤਾਲੀਆਂ ਦੇ ਨਾਲ ਇਹਨਾਂ ਦਾ ਸਵਾਗਤ।
ਪਰਮਜੀਤ ਕਬੱਡੀ ਸਾਹਿਬ, ਡਾਬਰ ਸਾਹਿਬ, ਬਹਿ ਜਾਓ ਥੱਲੇ।
ਡਾਬਰ ਸਾਹਿਬ ਅੱਗੇ ਆ ਜਾਓ।
ਡਾਬਰ ਸਾਹਿਬ, ਤੁਸੀਂ ਅੱਗੇ ਜਾ ਵੜੋ। ਜਿਹੜਾ ਥੱਲੇ ਨਾ ਬੈਠਾ ਉਹ ਆਪਦੀ ਮਾਂ ਨੂੰ ਪਿਆਰ ਨਹੀਂ ਕਰਦਾ। ਸਾਡੀ ਜ਼ਮੀਨ
ਸਾਡੀ ਮਾਂ,
ਨਾਰਾ ਲਾਉਣਾ, ਸਾਡੀ ਜ਼ਮੀਨ ਸਾਡੀ ਜ਼ਮੀਨ ਉਹ ਜਲੰਧਰ ਵਾਲਿਆ, ਤੈਨੂੰ ਮੈਂ ਪੰਦਰਾਂ ਮਿੰਟ ਪਹਿਲਾਂ ਕਿਹਾ ਸੀ ਮੇਰੇ ਵੀਰੇ ਬਹਿ ਜਾ, ਲੀਡਰ ਬਣਨਾ ਤਾਂ ਐ ਨਹੀਂ ਬਣਿਆ ਜਾਣਾ ਜਿਵੇਂ ਤੂੰ ਬੈਠਾ, ਚੌਕੜੀ ਮਾਰ।
ਸਾਡੀ ਮਾਂ, ਸਾਡੀ ਮਾਂ।
ਲੀਡਰ ਕੁੜਤਾ ਕੁੜਤਾ ਗੰਦਾ ਕਰਨ ਤੋਂ ਡਰਦਾ ਹੋਵੇ, ਉਹ ਲੀਡਰ ਨਹੀਂ ਬਣ ਸਕਦਾ।
ਭਾਈ ਯਾਰ ਬਾਅਦ ਚੋਂ ਬਾਅਦ ਚੋਂ ਬੰਨ ਲਿਓ, ਠਹਿਰ ਜਾਓ, ਬਹਿ ਜਾਓ, ਇੱਥੇ ਹੀ ਬਹਿ ਜਾਓ
ਜਿਹੜੇ ਆਪਾਂ ਬਲਾਕ ਦੇ ਪ੍ਰਧਾਨ ਹੈ, ਆਪਾਂ ਹੀ ਖੜੇ ਹਾਂ ਜੰਗੀ ਜੀ, ਹਾਂ ਫਿਰ ਬੈਠੋ ਉੱਥੇ ਬਹਿ ਜਾਓ, ਇੱਧਰ ਬੈਠੋ। ਸੋ ਬਾਈ ਜੀ, ਆਪ ਪੰਦਰਾਂ ਬੰਦਿਆਂ ਨੇ ਸਾਰਾ ਕੰਮ ਖਰਾਬ ਕਰਤਾ ਸਾਡਾ। ਹੈਲੋ, ਥੱਲੇ ਬੈਠੋ।
ਯਾਰ। ਬਹਿੰਦੇ ਕਿਉਂ ਨਹੀਂ ਬਾਈ, ਬਹਿੰਦੇ ਕਿਉਂ ਨਹੀਂ?
ਤੁਹਾਨੂੰ ਕਿਹਾ ਵੀ ਤੂੰ ਬਲਾਕ ਪ੍ਰਧਾਨ ਸਾਹਿਬ ਸਾਹਨੇਵਾਲ ਸਾਹਿਬ ਬੈਠੋ, ਫਿਰ ਥੱਲੇ ਪਿੱਠ ਲਾ, ਚੌਂਕੜੀ ਮਾਰ ਬਾਈ।
ਬਹਿ ਜਾਓ।
ਆਹ ਟਰੈਕਟਰ ਮੈਂ ਕਿਹਾ ਸੀ ਪ੍ਰੇਮ ਪਾਸੇ ਕਰਾ ਦੇ ਕਾਕਾ, ਦੋ ਤਿੰਨ ਟਰੈਕਟਰ ਪਰਾਂ ਨੂੰ, ਉਹ ਨਹੀਂ ਹੋ ਜਾਣਗੇ, ਖਾਲੀ ਥਾਂ ਬਣ ਜੂਗੀ।
ਨਹੀਂ ਹੁੰਦੇ, ਉਹ ਫਸੇ ਹੋਏ ਨੇ।
ਜਿਹੜਾ ਆਪਾਂ ਵਿੱਚ ਖੜਾਇਆ ਉਹਨੂੰ ਪਰਾਂ ਨੂੰ ਕਰ ਦਿਓ, ਬਹਿਣ ਨੂੰ ਥਾਂ ਬਣ ਜੂ।
ਆਹ ਖਾਲੀ ਕਰਾ ਦਈਏ। ਬਹਿ ਜਾਓ ਯਾਰ, ਬਹਿ ਜਾਓ, ਇੱਥੇ ਬਹਿ ਜਾਓ।
ਇੱਧਰ ਇੱਧਰ ਐ ਨੂੰ ਹੁੰਦੇ ਜਾਓ, ਵੱਡਾ ਕੰਮ ਕਰ ਰਹੇ। ਲਓ ਬਈ ਨਾਰੇ, ਸਾਡੀ ਜ਼ਮੀਨ, ਨਾਰਾ ਹੀ ਨਹੀਂ ਲਾ ਰਹੇ ਹੋ ਤਾਂ ਬਾਬਾ ਜੀ ਨਹੀਂ ਪਤਾ ਨਹੀਂ ਬਾਬਾ ਜੀ ਕਿੱਥੇ ਚੱਲ ਕਿੱਥੇ ਫਿਰਦੇ ਹੋ।
ਸਾਡੀ ਮਾਂ। ਬਾਈ ਜੀ ਸਾਰੇ ਨਾਰਾ ਲਾਓ,
ਸਾਡੀ ਜ਼ਮੀਨ
ਸਾਡੀ ਮਾਂ,
ਨਹੀਂ ਬਣ ਰਹੀ ਗੱਲ। ਸਾਡੀ ਜ਼ਮੀਨ, ਸਾਡੀ ਜ਼ਮੀਨ, ਸਾਡੀ ਜ਼ਮੀਨ, ਕਿਸਾਨਾਂ ਦੇ ਹੱਕ ਖੋਹਣ ਨਹੀਂ ਦਿਆਂਗੇ।
ਸਾਡੀ ਮਾਂ, ਸਾਡੀ ਮਾਂ, ਸਾਡੀ ਮਾਂ। ਨਹੀਂ ਦਿਆਂਗੇ, ਨਹੀਂ ਲਿਆਂਗੇ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ,
ਕਿਸਾਨਾਂ ਨੂੰ ਲੁੱਟਣਾ ਬੰਦ ਕਰੋ,
ਬੰਦ ਕਰੋ, ਬੰਦ ਕਰੋ,
ਕਿਸਾਨਾਂ ਦੀ ਜ਼ਮੀਨ ਖੋਹਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਆਮ ਆਦਮੀ ਪਾਰਟੀ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਮੁੱਖ ਮੰਤਰੀ ਪੰਜਾਬ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਗਲਾਡਾ ਦੇ ਅਫਸਰ ਮਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ,
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ,
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ,
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ,
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾ ਬਾਈ ਜੀ ਪਾਸੇ ਹੋ ਜਾ ਯਾਰ, ਵਿਚਾਲੇ ਨਾ ਖੜੋ। ਬਾਈ ਜੀ, ਉਹ ਮੁੰਡਿਓ ਥੱਲੇ ਬੈਠੋ, ਪਰਾਂ ਨੂੰ ਮੂੰਹ ਕਰੋ, ਬੈਠੋ ਬਾਈ।
ਪੰਜਾਬ ਸਰਕਾਰ।
ਬਾਬਾ ਜੀ ਉਧਰ ਨੂੰ ਮੂੰਹ ਕਰਕੇ ਬੈਠੋ, ਬੈਠੋ ਬਾਈ, ਥੱਲੇ ਪਾਣੀ 'ਚ ਬੈਠੋ। ਸਰ ਆ ਮੇਰੇ ਸਾਹਮਣੇ ਮੀਡੀਆ ਹਟ ਜੇ ਬਾਈ। ਬਾਈ ਜੀ ਆ ਪਾਸੇ ਹਟ ਯਾਰ, ਅਸੀਂ ਲੰਮਾ ਕੰਮ ਮੀਂਹ 'ਚ ਬਹਿਣਾ। ਉਹ ਬਾਈ ਜੀ ਐ ਨਾ ਕਰੋ ਯਾਰ, ਐ ਛੋਟੇ ਵੀਰ ਮੰਨ ਲਾ ਯਾਰ।
ਬਾਈ ਜੀ, ਥੋੜਾ ਜਿਹਾ ਮੁੱਲਾਪੁਰ ਵਾਲਿਓ ਮਾਰ ਮਗਰ ਨੂੰ ਹੋ ਜਾਓ। ਮੈਂ ਉਹਨਾਂ ਨੂੰ, ਗੁਰਕੀਰਤ ਜੀ, ਨਾਰੇ ਲਵਾਓ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਸਾਡੀ ਜ਼ਮੀਨ, ਸਾਡੀ ਜ਼ਮੀਨ, ਪੰਜਾਬ ਸਰਕਾਰ, ਧੱਕੇਸ਼ਾਹੀ, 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 ਸਾਡੀ ਜ਼ਮੀਨ, ਸਾਡੀ ਜ਼ਮੀਨ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਥੱਲੇ ਬੈਠ, ਥੱਲੇ ਬੈਠ। ਉਹ ਯਾਰ ਬਾਈ, ਪਿੱਛੇ ਹੋ ਜਾਓ ਮੀਡੀਆ ਵਾਲਿਓ ਥੋੜਾ ਜਿਹਾ।
ਸਾਡੀ ਜ਼ਮੀਨ, ਸਾਡੀ ਜ਼ਮੀਨ, ਸਾਡੀ ਜ਼ਮੀਨ, ਧੱਕੇਸ਼ਾਹੀ, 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 ਸਾਡੀ ਜ਼ਮੀਨ, ਸਾਡੀ ਜ਼ਮੀਨ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਧੱਕੇਸ਼ਾਹੀ, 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 ਸਾਡੀ ਜ਼ਮੀਨ, ਸਾਡੀ ਜ਼ਮੀਨ, ਸਾਡੀ ਜ਼ਮੀਨ, ਸਾਡੀ ਜ਼ਮੀਨ, ਧੱਕੇਸ਼ਾਹੀ, ਧੱਕੇਸ਼ਾਹੀ।
ਜਸਿੰਦਰ, ਬੈਠੋ ਜਾਂ ਵਿਚਾਲੇ ਨਾ ਖੜ।
ਪੰਜਾਬ ਸਰਕਾਰ। ਸਾਰਿਆਂ ਨੇ ਦੋਨੋਂ ਹੱਥ ਖੜੇ ਕਰਕੇ ਮੁਰਦਾਬਾਦ ਕਰਨੀ ਹੈ।
ਬੈਠਾ। ਚੌਂਕੜੀ ਮਾਰ, ਚੌਂਕੜੀ ਮਾਰ, ਚੌਂਕੜੀ ਮਾਰ, ਕੁੜਤਾ ਪਜਾਮਾ ਗੰਦਾ ਕਰ।
ਇੱਕ ਹੱਥ, ਸਾਰਿਆਂ ਨੇ ਇੱਕ ਹੱਥ ਖੜਾ ਕਰਨਾ।
ਹੈਲੋ, ਥੱਲੇ, ਥੱਲੇ।
ਪੰਜਾਬ ਸਰਕਾਰ, ਪੰਜਾਬ ਸਰਕਾਰ। ਬਾਈ ਜੀ, ਪਿੱਛੋਂ ਹੱਥ ਨਹੀਂ ਖੜੇ ਹੋ ਰਹੇ। ਪੰਜਾਬ ਸਰਕਾਰ, ਪੰਜਾਬ ਸਰਕਾਰ, ਸਾਡੀ ਜ਼ਮੀਨ, ਸਾਡੀ ਜ਼ਮੀਨ, ਪੰਜਾਬ ਸਰਕਾਰ।
ਗੁਰਸ਼ਰਨ ਜੀ, ਬੈਠੋ। ਮੁ- ਇੱਥੇ ਆਓ ਬਈ, ਇੱਥੇ ਬੈਠੋ ਪਾਣੀ 'ਚ ਆ ਬੈਠੋ ਬਈ ਮੁੰਡਿਓ, ਆਓ
ਸਾਰੇ ਤੋਂ ਹੱਥ ਨਹੀਂ ਖੜੇ ਹੋ ਰਹੇ। ਪੰਜਾਬ ਸਰਕਾਰ। ਬੈਂਸ ਸਾਹਿਬ, ਸਾਰਿਆਂ ਦੇ ਹੱਥ ਖੜੇ ਕਰਾਓ।
ਆਓ ਬਈ, ਬਹਿ ਜਾਓ ਥੱਲੇ।
ਪੰਜਾਬ ਸਰਕਾਰ, ਸਾਡੀ ਜ਼ਮੀਨ।
ਇਹ ਪ੍ਰੈਸ ਵਾਲੇ ਭਰਾ ਗੁੱਸਾ ਨਾ ਕਰਨ, ਪੰਜ ਕੁ ਮਿੰਟਾਂ ਨੂੰ ਜਿੱਥੇ ਮਰਜ਼ੀ ਚਲੇ ਜਾ।
ਪੰਜਾਬ ਸਰਕਾਰ। ਯਾਰ, ਆਵਾਜ਼ ਨਹੀਂ ਆਈ। ਇੰਨੇ ਆਪਾਂ ਜੱਟ ਬੈਠੇ ਹੋ ਤੁਸੀਂ, ਤੁਹਾਡੀ ਇੱਕ ਇੱਕ ਆਵਾਜ਼ ਤਾਂ ਗੂੰਜਣੀ ਚਾਹੀਦੀ। ਪੰਜਾਬ ਸਰਕਾਰ, ਧੱਕੇਸ਼ਾਹੀ, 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 ਪੰਜਾਬ ਸਰਕਾਰ, ਪੰਜਾਬ ਸਰਕਾਰ। हम क्या चाहते हैं? इंसाफ। हम क्या चाहते हैं?
ਆ ਉਹ ਸਾਡੀ ਜ਼ਮੀਨ।
ਆਵਾਜ਼ ਕੱਢੋ ਯਾਰ। हम क्या चाहते हैं?
ਹੈਲੋ ਭਾਈ ਜੀ, ਇੱਕ ਮਿੰਟ, ਇੱਕ ਮਿੰਟ, ਇਹ ਇਹਨਾਂ ਨੂੰ ਸਮਝ ਨਹੀਂ ਆਉਂਦੀ। ਹਮ ਕਿਆ ਚਾਹਤੇ ਹੈ। ਉਹ ਲੁਧਿਆਣੇ ਵਾਲਿਓ,
ਰੰਧਾਵਾ ਜੀ,
ਅੱਜ ਭਗਵੰਤ ਮਾਨ ਦੇ ਕੰਨ ਪਾੜਨੇ, ਇਦਾਂ ਦੇ ਨਾਰੇ ਲਾਓ। ਉਹ ਸ਼ਰਾਬੀ ਮੁੱਖ ਮੰਤਰੀ ਆ, ਉਹਨੂੰ ਸੁੱਤੇ ਨੂੰ ਉਠਾਓ।
ਬਾਈ ਬਾਈ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਪੰਜਾਬ ਸਰਕਾਰ, ਪੰਜਾਬ ਸਰਕਾਰ।
ਆ ਪੱਗ ਵਾਲੀ ਕਿਹਦੀ ਫੋਟੋ ਹਰੇ ਰੰਗ ਦੀ? ਆ ਜਿਹੜਾ ਬੋਰਡ ਫੜਿਆ ਹੋਇਆ ਇਹ ਉਹ ਆਪਣਾ ਬਲਾਕ ਪ੍ਰਧਾਨ ਮੋਨੂ ਖਿੰਦਾ ਜੀ। ਆ ਮੋਨੂ ਖਿੰਦੇ ਦੇ ਜਿੰਨੇ ਬੰਦੇ ਥੱਲੇ ਬੈਠੋ, ਏਦੂ ਵਧੀਆ ਬੰਦਾ ਹੈ ਨਹੀਂ ਸਾਡੇ ਕੋਲ ਮੋਨੂ ਖਿੰਦੇ ਵਰਗਾ। ਬਾਈ ਜੀ ਥੱਲੇ ਬੈਠੋ। ਰੰਧਾਵਾ ਸਾਹਿਬ ਤੇ ਇਕੱਲੇ ਲੀਡਰ ਦੋ ਚਾਰ ਖੜੇ ਦਿਖਣ, ਦੂਜੇ ਬੈਠੋ ਬਈ। ਆ ਰਸ਼ ਕਿਉਂ ਬਣਾਇਆ ਬਈ ਮਗਰ?
ਬਹਿ ਜਾਓ ਬਾਈ ਜੀ, ਬਹਿ ਜਾਓ। ਬੀਬੀ ਜੀ ਬਹਿ ਜਾਓ,
ਆ ਰੰਧਾਵਾ ਸਾਹਿਬ ਜਿੱਥੇ ਬੈਠੇ ਐ ਉੱਥੇ ਰਸ਼ ਕਿਉਂ ਬਣਾਇਆ ਹੈ?
ਬਹਿ ਜਾਓ, ਬਹਿ ਜਾਓ, ਬਹਿ ਜਾਓ ਯਾਰ, ਬਹਿ ਜਾਓ ਮੇਰਾ ਵੀ।
ਹਜੇ ਐਮਐਲਏ ਕਈ ਬਣੇ ਨਹੀਂ, ਉਹ ਖੜੇ ਹੀ ਐ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਬੈਠੋ ਬਾਈ ਜੀ। ਪ੍ਰੇਮ ਜੀ, ਉਹ ਖਲੀਫਾ ਜੀ ਥੱਲੇ ਬੈਠੋ।
ਬਾਈ ਜੀ ਬਹਿ ਜਾਓ, ਆਹ ਦੇਖੋ।
ਆ ਬਾਈ ਤੂੰ ਕਿਉਂ ਨਹੀਂ ਬਹਿ ਰਿਹਾ?
ਬਹਿ ਜਾਓ।
ਇਹਨੂੰ ਬਿਠਾ। ਇਹਨਾਂ ਨੂੰ ਨਹੀਂ, ਬਲਵਿੰਦਰ ਜੀ ਦੇ ਨਾਲ ਖੜਾ ਜਿਹੜਾ। ਸਾਹੋਪੁਰੀ ਸਾਹਿਬ ਥੱਲੇ ਬੈਠੋ, ਵਾਹਵਾ ਚਿਰ ਦੇ ਤੁਸੀਂ ਗੇੜੇ ਕੱਢੀ ਜਾਂਦੇ ਹੋ। ਆ ਬਾਈ ਗਨਮੈਨ ਰੰਧਾਵਾ ਸਾਹਿਬ ਵਾਲੇ ਤੇ ਆ ਆ ਨਾਲ ਭਾਇਓ ਬੰਦਿਆਂ ਨੂੰ। ਬਾਈ ਆ ਬੈਠੋ ਯਾਰ।
ਆ ਜਾਓ ਬਾਈ ਜੀ, ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ।
ਕਪੂਰ, ਕਪੂਰ ਥੱਲੇ ਬੈਠ ਮੇਰਾ ਭਰਾ। ਅੱਜ ਆਪਾਂ ਧਰਨੇ ਚ ਆਏ ਆ, ਭਿੱਜਣ ਆਏ ਆ, ਗਿੱਲੇ ਹੋਣ ਆਏ ਆ। ਬੈਠੋ ਮੇਰੇ ਵੀਰ, ਬੈਠ ਥੱਲੇ। ਬਾਈ ਜੀ ਬੈਠੋ। ਆ ਪੱਤਰਕਾਰਾਂ ਦੇ ਮਗਰ ਜਿਹੜੇ ਖੜੇ ਆ ਬਾਈ ਬੈਠੋ। ਲੈ ਬਈ ਬਣ ਗਈ ਗੱਲ। ਆ ਥੋੜਾ ਥੋੜਾ ਪਿੱਛੇ ਹੋ ਜਾਓ, ਥੋੜਾ ਥੋੜਾ ਆਪਾਂ ਇਹ ਹੋਰ ਭਰਨਾ ਹੈ, ਥੋੜਾ ਜਿਹਾ ਪਿੱਛੇ। ਜਿਹੜੇ ਬੰਦੇ ਹੋਰ ਆਉਂਦੇ ਆ ਜਾਓ ਜੀ, ਆ ਜਾਓ।
ਮੁਰਦਾਬਾਦ। ਨਹੀਂ ਚਲੇਗੀ, ਨਹੀਂ ਚਲੇਗੀ। ਬਿਠਾਵਾਂ।
ਰੰਧਾਵਾ ਜੀ ਨੂੰ ਬੁਲਾ ਦਿਓ।
ਲਓ ਜੀ ਗੱਲ ਸੁਣੋ ਇੱਕ ਮਿੰਟ ਧਿਆਨ ਨਾਲ। ਆਪਾਂ ਹੁਣ ਇਸ ਧਰਨੇ ਨੂੰ ਸ਼ੁਰੂ ਕਰਨ ਜਾ ਰਹੇ ਹਾਂ। ਸਾਰਿਆਂ ਨੇ ਨਾਰੇ।